ਮੈਂ ਭੁਪਿੰਦਰ ਕੌਰ ਪ੍ਰੀਤ, ਸ਼੍ਰੀ ਮੁਕਤਸਰ ਸਾਹਿਬ ਤੋਂ ਪੰਜਾਬੀ ਤੇ ਹਿੰਦੀ ਦੀ ਲੇਖਿਕਾ ਅਤੇ ਅਨੁਵਾਦਕ, ਪਰਮਾਨੈਂਟ ਲੋਕ ਅਦਾਲਤ ਦੀ ਮੈਂਬਰ ਜੱਜ, ਮੁਕਤਸਰ ਨਿਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ 1 ਜੂਨ 2024 ਨੂੰ ਸਾਡੇ ਬਹੁਤ ਵੱਡਾ ਉਤਸਵ ਹੈ ਜੋ ਚੋਣਾਂ ਦਾ, ਉਹ ਹੋ ਰਿਹਾ। ਮੈਂ ਬੇਨਤੀ ਕਰਦੀ ਹਾਂ ਕਿ ਹਰੇਕ ਵੋਟਰ ਆਪਣੇ ਰੁਝੇਵਿਆਂ ਚੋਂ ਸਮਾਂ ਕੱਢ ਕੇ, ਹਾਲਾਂਕਿ ਅਸੀਂ ਜਾਣਦੇ ਹਾਂ ਕਿ ਬਹੁਤ ਸਾਡੀ ਸਾਰਿਆਂ ਦੇ ਰੁਝੇਵੇਂ ਬਹੁਤ ਹੈ ਤੇ ਗਰਮੀ ਵੀ ਬਹੁਤ ਹੈ, ਪਰ ਉਸ ਦੇ ਬਾਵਜੂਦ ਮੈਂ ਸਭ ਨੂੰ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਇਹ ਵੋਟ ਦਾ ਹੱਕ ਕੋਈ ਸੌਖਾ ਨਹੀਂ ਮਿਲਿਆ, ਬਹੁਤ ਔਖਾ ਮਿਲਿਆ ਸਾਨੂੰ, ਤੇ ਇਸ ਦਾ ਇਸਤੇਮਾਲ ਜ਼ਰੂਰ ਕਰਨ ਔਰ ਉੱਥੇ 1 ਜੂਨ ਨੂੰ ਜ਼ਰੂਰ ਪਹੁੰਚਣ, ਆਪਦੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਔਰ ਬਿਨਾਂ ਕਿਸੇ ਭੈ ਤੋਂ, ਡਰ ਤੋਂ ਔਰ ਬਿਨਾਂ ਕਿਸੇ ਲਾਲਚ ਤੋਂ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ। ਔਰ ਖਾਸ ਕਰ ਮੈਂ ਔਰਤਾਂ ਨੂੰ, ਆਪਣੀਆਂ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮੈਂ ਜਾਣਦੀ ਹਾਂ, ਅਸੀਂ ਸਾਰੇ ਜਾਣਦੇ ਹੀ ਹਾਂ ਕਿ ਉਹਨਾਂ ਦਾ ਰੁਝੇਵੇਂ ਬਹੁਤ ਹੈ, ਜ਼ਿੰਮੇਵਾਰੀਆਂ ਬੜੀਆਂ ਉਹਨਾਂ ਤੇ, ਪਰ ਉਸ ਦੇ ਬਾਵਜੂਦ ਔਰਤਾਂ ਨੂੰ ਤਾਂ ਬਹੁਤ ਬਾਅਦ ਵਿੱਚ ਇਹ ਜਿਹੜਾ ਹੱਕ ਮਿਲਿਆ ਔਰ ਉਹ ਆਪਣੇ ਹੱਕ ਦਾ ਇਸਤੇਮਾਲ ਜ਼ਰੂਰ ਕਰਨ, ਕਿਉਂਕਿ ਅਸੀਂ ਬਾਅਦ ਵਿੱਚ ਜੇ ਗਿਲੇ ਸ਼ਿਕਵੇ ਕਰਦੇ ਹਾਂ ਕਿ ਇੰਜ ਨਹੀਂ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ, ਅਸੀਂ ਕਹਿਣ ਦਾ ਹੱਕ ਤਾਂ ਹੀ ਰੱਖਾਂਗੇ ਜੇ ਅਸੀਂ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਾਂਗੇ ਔਰ ਉਸ ਕੈਂਡੀਡੇਟ ਨੂੰ ਵੋਟ ਪਾਵਾਂਗੇ, ਸੋਚ ਸਮਝ ਕੇ ਵੋਟ ਪਾਵਾਂਗੇ, ਜਿਹੜਾ ਸਾਡੇ ਚਿੰਤਨ ਕਰਕੇ ਵੋਟ ਪਾਵਾਂਗੇ, ਜੋ ਸਾਡੇ ਸਾਰੇ ਦਾ ਇਹ ਖਿਆਲ ਰੱਖੇਗਾ, ਪੰਜਾਬ ਦਾ ਖਿਆਲ ਰੱਖੇਗਾ, ਸਾਡੀ ਆਪਣੀ ਸਹੂਲਤਾਂ ਦਾ ਖਿਆਲ ਰੱਖੇਗਾ ਸਾਡਾ। ਇਸ ਕਰਕੇ ਮੇਰੀ ਇਹ ਫਿਰ ਤੋਂ ਬੇਨਤੀ ਹੈ ਕਿ ਸਾਰੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਜ਼ਰੂਰ ਕਰਨ। ਸ਼ੁਕਰੀਆ ਜੀ, ਮਿਹਰਬਾਨੀ, ਧੰਨਵਾਦ।
ਪੰਜਾਬ ਕਰੇਗਾ ਵੋਟ 1 ਜੂਨ 2024 ਨੂੰ।